ਸਤਨਾਮ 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 ਜੀ, ਵਾਹਿਗੁਰੂ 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 ਜੀ।
ਨਾਮ ਵਾਹਿਗੁਰੂ ਸਤ ਸਤਨਾਮ ਸਤਨਾਮ ਵਾਹਿਗੁਰੂ ਸਾਹਿਬ ਜੀ। ਰਾਗ ਆਸਾ ਮਹਿਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਬੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸੇ ਚਸਿਆ ਘੜੀਆਂ ਪਹਿਰਾਂ, ਥਿੱਤੀ ਵਾਰੀ ਮਾ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਜੋ ਇਹ ਪਾਵਨ ਬਾਣੀ ਬਖਸ਼ਿਸ਼ ਕੀਤੀ ਹੈ, ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਸੋਹਿਲਾ ਸਾਹਿਬ ਦੀ ਬਾਣੀ ਦਾ ਦੂਸਰਾ ਸ਼ਬਦ ਹੈ। ਜਿਸ ਤਰ੍ਹਾਂ ਕੱਲ੍ਹ ਵੀ ਆਪਾਂ ਵਿਚਾਰ ਸਾਂਝੀ ਕੀਤੀ ਸੀ, ਇਸ ਪਾਵਨ ਬਾਣੀ ਦਾ ਨਾਮ ਚਾਹੇ ਆਪ ਜੀ ਤਤਕਰੇ ਦੇ ਵਿੱਚ ਦੇਖੋ, ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਬਾਰਾਂ ਨੰਬਰ ਅੰਕ ਤੇ ਜੋ ਸਿਰਲੇਖ ਹੈ, ਉਸ ਬਾਣੀ ਦਾ ਨਾਮ ਹੈ ਸੋਹਿਲਾ। ਔਰ ਇਹਦੇ ਨਾਲ ਕੀਰਤਨ ਸ਼ਬਦ ਲਿਖਿਆ, ਕਿਸ ਨੇ ਲਿਖਿਆ, ਕਦੋਂ ਲਿਖਿਆ, ਕਦੋਂ ਪ੍ਰਚਲਿਤ ਹੋਇਆ, ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਜੋ ਬਾਜ਼ਾਰ ਦੇ ਵਿੱਚ ਗੁਟਕਾ ਸਾਹਿਬ ਛਪਦੇ ਆ, ਉਹਨਾਂ ਨੇ ਇਸ ਨੂੰ ਪ੍ਰਚਲਿਤ ਕਰ ਦਿੱਤਾ। ਪਰ ਜੋ ਬਾਣੀ ਦਾ ਨਾਮ ਸਤਿਗੁਰੂ ਇੱਥੇ ਕਿਰਪਾ ਕੀਤੀ ਹੈ, ਇਸ ਬਾਣੀ ਦਾ ਨਾਮ ਹੈ ਸੋਹਿਲਾ। ਸੋਹਿਲਾ ਦਾ ਅਰਥ ਹੁੰਦਾ ਹੈ ਖੁਸ਼ੀ ਦਾ ਗੀਤ, ਜਾਂ ਦੂਸਰਾ ਅਰਥ ਜਿਹੜਾ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ ਵੀ ਫਲਾਨੇ ਬੰਦੇ ਦੇ ਬੜੇ ਸੋਹਲੇ ਗਾ ਰਹੇ, ਬੜੀ ਉਹਦੀ ਉਸਤਤ ਕਰ ਰਿਹਾ। ਸਤਿਗੁਰੂ ਕਹਿੰਦੇ ਹਾਂ ਭਾਈ, ਉਹਦੀ ਉਸਤਤ ਕਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਉਹ ਮੇਰੇ ਪਰਮਾਤਮਾ ਦਾ ਗਾਓ, ਉਹਦੇ ਗੀਤ ਗਾਓ, ਉਹਦੀ ਉਸਤਤ ਕਰੋ। ਹਉ ਵਾਰੀ ਜਿਤ ਸੁਹੇਲੈ ਸਦਾ ਸੁਖ ਹੋਏ ਰਹਾਉ। ਇਹ ਸਤਿਗੁਰੂ ਜੀ ਨੇ ਕੱਲ੍ਹ ਬਖਸ਼ਿਸ਼ ਕੀਤੀ ਸੀ। ਸਭ ਕਹਿੰਦੇ ਇਹ ਸੁਹੇਲਾ ਸ਼ਬਦ ਸੁਹਾਵਾ, ਸ਼ਬਦੋ ਸੁਹਾਵਾ ਸਦਾ ਸੁਹੇਲਾ ਸਤਿਗੁਰੂ ਸੁਣਾਇਆ। ਇਹ ਤਿਨ ਕੇ ਮਨ ਵਸਿਆ ਜਿਨ ਧੁਰੋਂ ਲਿਖਿਆ ਹੈ। ਇੱਕ ਫਿਰੇ ਘਨੇਰੈ ਕਰੇ ਗੱਲਾਂ ਗੱਲੀ ਕਿਨ ਨਾ ਪਾਇਆ, ਕਹੇ ਨਾਨਕ ਸ਼ਬਦ ਸੁਹੇਲਾ ਸਤਿਗੁਰੂ ਸੁਣਾਇਆ। ਇਹ ਸਤਿਗੁਰੂ ਨੇ ਕਿਰਪਾ ਕੀਤੀ ਹੈ, ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਫਿਰ ਉਸੇ ਆਨੰਦ ਸਾਹਿਬ ਦੀ ਬਾਣੀ ਵਿੱਚ ਗੁਰੂ ਅਮਰਦਾਸ ਕਹਿੰਦੇ, ਇਹ ਸਾਚਾ ਸੁਹੇਲਾ ਸਾਚੇ ਘਰ ਗਾਵੋ, ਗਾਵੋ ਤਾਂ ਸੁਹੇਲਾ ਘਰ ਸਾਚੇ, ਜਿੱਥੇ ਸਦਾ ਸੱਚ ਧਿਆਵੇ। ਸੱਚੋ ਧਿਆਵੈ ਜਾਂ ਤੁਧ ਭਾਵੈ, ਗੁਰਮੁਖ ਜਿਨਾ ਬੁਝਾਵੇ। ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਕਹੇ ਨਾਨਕ ਸੱਚ ਸੁਹੇਲਾ ਸੱਚੇ ਘਰ ਗਾਵੇ। ਇਸ ਪਾਵਨ ਸ਼ਬਦ ਦੀ ਜਿਹੜੀ ਰਹਾਉ ਦੀ ਪੰਕਤੀ ਅੱਜ ਸਤਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਕਹਿੰਦੇ ਬਾਬਾ ਹੇ ਭਾਈ, ਜੈ ਘਰ ਕਰਤੇ ਕੀਰਤ ਹੋਏ। ਜਿਸ ਸਤ ਸੰਗਤ ਰੂਪੀ ਘਰ ਦੇ ਵਿੱਚ, ਜਿਸ ਸਤ ਸੰਗਤ ਦੇ ਵਿੱਚ ਪਰਮਾਤਮਾ ਦੀ ਕਰਤੇ ਦੀ ਕੀਰਤੀ ਹੁੰਦੀ ਆ, ਪਰਮਾਤਮਾ ਦੇ ਗੁਣ ਗਾਏ ਜਾਂਦੇ ਆ, ਸੋ ਘਰ ਰਾਖ ਵਡਾਈ ਤੋਏ। ਭਾਵ ਉਸ ਘਰ ਦੇ ਵਿੱਚ ਤੂੰ ਆਉਣਾ ਕਰ, ਇਹਦੇ ਵਿੱਚ ਤੇਰੀ ਵਡਿਆਈ ਹੈ। ਕਿਉਂਕਿ ਸਤਿਗੁਰੂ ਨੇ ਬਹੁਤ ਵੱਡਾ ਸਿਧਾਂਤ ਦਿੱਤਾ ਹੈ। ਪਿੱਛੇ ਵੀ ਆਪਾਂ ਸ਼ਬਦ ਦੇ ਵਿੱਚ ਪੜ੍ਹਿਆ, ਗੁਰੂ ਸਾਹਿਬ ਜੀ ਨੇ ਕਿਹਾ ਕਿ ਸਤਿਗੁਰੂ ਦੀ ਸੰਗਤ, ਸੰਗਤ ਪ੍ਰਾਪਤੀ ਜਿਹੜੀ ਹੈ ਉਹਦੀ ਕਿਰਪਾ ਤੋਂ ਬਗੈਰ ਨਹੀਂ ਹੁੰਦੀ। ਤੇ ਜਿਨ੍ਹਾਂ ਨੂੰ ਪ੍ਰਾਪਤੀ ਹੁੰਦੀ ਹੈ, ਸਾਹਿਬ ਕਹਿੰਦੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਹੁਣ ਸੰਗਤ ਹੈ ਕੀ, ਕਿਹਨੂੰ ਸੰਗਤ ਕਹਿੰਦੇ, ਸਤ ਸੰਗਤ ਕੈਸੀ ਜਾਣੀਏ? ਨਾਲ ਗੁਰੂ ਸਾਹਿਬ ਕਹਿੰਦੇ ਜਿੱਥੇ ਏਕੋ ਨਾਮ ਵਖਾਣੀ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਈ ਜੀ। ਤੇ ਜਦੋਂ ਅਸੀਂ ਸੰਗਤ ਕਰਦੇ ਹਾਂ, ਸੰਗਤ ਕਰਨ ਦੇ ਨਾਲ ਜੀਵਨ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਤਾਂ ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹੈ, ਗੁਰੂ ਨਾਨਕ ਸਾਹਿਬ ਜੀ ਆਪ ਕਹਿੰਦੇ ਆ, ਕਹਿੰਦੇ ਸਾਧ ਸੰਗਤ ਗੁਰ ਸ਼ਬਦ ਬਿਨ ਦੂਜੀ ਓਟ ਨਹੀਂ ਹੈ ਰਾਈ। ਕਿ ਸੰਗਤ ਤੋਂ ਬਿਨਾਂ ਜੀਵਨ ਜਿਹੜਾ ਸਾਡਾ ਇਸ ਤਰ੍ਹਾਂ ਦਾ ਹੋ ਜਾਂਦਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜੀਵਨ ਦੇ ਵਿੱਚ ਇਸ ਤਰ੍ਹਾਂ ਵਿਕਾਰ ਪੈਦਾ ਹੋ ਜਾਂਦੇ ਹਾਂ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਘਰਾਂ ਦੇ ਵਿੱਚ ਬੈਠ ਕੇ ਬਾਣੀ ਪੜ੍ਹਦੇ ਹਾਂ, ਮੁਬਾਰਕ ਹੈ। ਪਰ ਜਦੋਂ ਅਸੀਂ ਸੰਗਤ ਵਿੱਚ ਬੈਠਦੇ ਹਾਂ, ਸੰਗਤ ਦੀ ਗੁਰੂ ਸਾਹਿਬ ਜੀ ਸਿਫਤ ਕਰਦੇ ਹਾਂ, ਕਹਿੰਦੇ ਹਨ ਕਿ ਇਹਦੇ ਵਿੱਚ ਆਉਣ ਨਾਲ ਪ੍ਰਾਪਤੀ, ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆ। ਕਹਿੰਦੇ ਹਨ ਉਹ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਹੈ, ਜਦੋਂ ਉਹਦੀ ਸੰਗਤ ਕਰਦੇ ਹਾਂ। ਇਸ ਕਰਕੇ ਸਤਿਗੁਰੂ ਨੇ ਬਾਰ-ਬਾਰ ਸਾਨੂੰ ਸੰਗਤ ਕਰਨ ਦੀ ਹਦਾਇਤ ਕੀਤੀ ਹੈ। ਕਬੀਰ ਸਾਹਿਬ ਕਹਿੰਦੇ ਕਹਿਤ ਕਬੀਰ ਸੁਣੋ ਰੇ ਸੰਤੋ ਸਾਧ ਸੰਗਤ ਤਰ ਜਾਏਗੇ। ਜਦੋਂ ਗੁਰੂ ਕੀ ਸੰਗਤ ਕਰੇਗਾ, ਗੁਰੂ ਦਾ ਸੰਗ ਕਰੇਗਾ, ਸਤਿਗੁਰੂ ਦੀ ਸੰਗਤ। ਹੁਣ ਅਸੀਂ ਜੇ ਸੰਗਤ ਸਾਨੂੰ ਕਦੇ ਪ੍ਰਾਪਤ ਨਹੀਂ ਹੁੰਦੀ, ਕਦੇ ਵੇਲੇ ਅਸੀਂ ਬਹੁਤ ਐਸੇ ਇਲਾਕਿਆਂ ਦੇ ਵਿੱਚ ਸਿੱਖ ਰਹਿੰਦੇ ਆ ਜਿੱਥੇ ਗੁਰੂ ਕੀ ਸੰਗਤ ਨਹੀਂ ਜੁੜ ਸਕਦੀ, ਇਕੱਲੇ ਇਕੱਲੇ ਪਰਿਵਾਰ ਵੀ ਹੈ। ਕਿਸੇ ਗੱਲ ਦਾ ਵੀ ਗੁਰੂ ਸਾਹਿਬ ਜੀ ਨੇ ਭੁਲੇਖਾ ਨਹੀਂ ਰੱਖਿਆ। ਕਹਿੰਦੇ ਭਾਈ ਗੁਰਦਾਸ ਸਾਹਿਬ, ਇੱਕ ਸਿੱਖ ਦੋ ਸਾਧ ਸੰਗ ਪੰਜੀ ਪਰਮੇਸ਼ਰ। ਜਦੋਂ ਇੱਕ ਸਿੱਖ ਦੋ ਸਾਧ ਸੰਗ, ਜਦੋਂ ਦੋ ਮਿਲਦੇ ਨਾ, ਤੇ ਜਿਸ ਵੇਲੇ ਉਹ ਸਤਿਗੁਰ ਦੀ ਗੱਲ ਕਰਦੇ ਆ, ਸਤਿਗੁਰ ਦੀ ਗੱਲ ਕਰਦੇ, ਉਹ ਸੰਗਤ ਹੀ ਹੈ। ਦੋ ਬੈਠ ਕੇ ਕਰਦੇ ਆ, ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਕਰਦੇ, ਤਾਂ ਉਹ ਵੀ ਤਾਂ ਸੰਗਤ ਹੈ। ਤੇ ਪਰ ਗੁਰੂ ਸਾਹਿਬ ਨੇ ਜਿਹੜੀ ਮਹਾਨਤਾ ਸੰਗਤ ਨੂੰ ਦਿੱਤੀ ਹੈ, ਅਸੀਂ ਸੰਗਤ ਦੇ ਵਿੱਚ ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ, ਸਾਨੂੰ ਪੰਗਤ ਵੀ ਦਿੱਤੀ, ਸੰਗਤ ਵੀ ਦਿੱਤੀ ਹੈ। ਅਸੀਂ ਸੰਗਤ ਵਿੱਚ ਬੈਠੇ ਹਾਂ, ਜੇ ਸਾਡੇ ਨਾਲ ਆ ਕੇ ਕੋਈ ਉਹ ਐਸਾ ਬੰਦਾ ਬੈਠਦਾ ਜਿਹਨੂੰ ਅਸੀਂ ਨਹੀਂ ਚਾਹੁੰਦੇ। ਵੈਸੇ ਤਾਂ ਗੁਰੂ ਸਾਹਿਬ ਜੀ ਨੇ ਸਾਡਾ ਭੇਦ ਖਤਮ ਕੀਤਾ ਵੀ ਤੂੰ ਪੜ੍ਹ ਤਾਂ ਰਿਹਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂ, ਜੇ ਐਸਾ ਕੋਈ ਬੰਦਾ ਜਿਹਨੂੰ ਅਸੀਂ ਨਹੀਂ ਚਾਹੁੰਦੇ ਸਾਡੇ ਨਾਲ ਬੈਠਾ, ਅਸੀਂ ਉੱਠ ਨਹੀਂ ਸਕਦੇ, ਕਿਉਂਕਿ ਏਡੀ ਵੱਡੀ ਗੁਰੂ ਸਾਹਿਬ ਨੇ। ਜੇ ਲੰਗਰ ਵਰਤਾ ਰਹੇ ਹਾਂ, ਜੇ ਐਸਾ ਬੰਦਾ ਲੰਗਰ ਦੇ ਵਿੱਚ ਬੈਠਾ, ਤੇ ਐਸਾ ਨਹੀਂ ਕਿ ਅਸੀਂ ਉਹਨੂੰ ਲੰਗਰ ਤੋਂ ਜਾਂ ਉਹਨੂੰ ਲੰਗਰ ਨਹੀਂ ਦੇਵਾਂਗੇ। ਤੇ ਬਹੁਤ ਗੁਰੂ ਸਾਹਿਬ ਨੇ ਇਹ ਸਾਨੂੰ ਸਿਖਾਉਣਾ ਕੀਤਾ ਹੈ, ਬਹੁਤ ਸਾਡੇ ਉੱਪਰ ਕਿਰਪਾ ਕੀਤੀ ਹੈ, ਬਹੁਤ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਬਾਬਾ ਜੈ ਘਰ ਕਰਤੇ ਕੀਰਤ ਹੋਏ। ਕਹਿੰਦੇ ਜਿੱਥੇ ਪ੍ਰਮਾਤਮਾ ਦੀ ਕੀਰਤੀ ਗਾਇਨ ਹੁੰਦੀ, ਉੱਥੇ ਪ੍ਰਮਾਤਮਾ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਯਾਦ ਕਰ। ਉਸ ਜਦੋਂ ਯਾਦ ਕਰੇਗਾ, ਉਸ ਪਰਮੇਸ਼ਰ ਦੇ ਅਕਾਲ ਪੁਰਖ ਦੇ ਗੁਣ ਗਾਏਗਾ, ਤੇ ਤੇਰੇ ਜੀਵਨ ਦੇ ਵਿੱਚ ਤਬਦੀਲੀ ਆਏਗੀ। ਬਾਬਾ ਜੈ ਘਰ, ਹੇ ਭਾਈ ਜੈ ਘਰ, ਜਿਸ ਘਰ ਦੇ ਵਿੱਚ, ਇਹ ਘਰ ਦੇ ਰਾਹੇ ਨੂੰ ਸਿਹਾਰੀ ਹੈ, ਜਿਸ ਘਰ ਦੇ ਵਿੱਚ ਕਰਤੇ ਕੀਰਤ ਹੋਏ, ਜਿੱਥੇ ਕਰਤੇ ਦੀ ਕੀਰਤੀ ਹੈ, ਸੋ ਘਰ ਰਾਖ ਵਡਾਈ ਤੋਇ। ਪਰ ਗੁਰੂ ਸਾਹਿਬ ਜੀ ਨੇ ਇਹ ਵੀ ਸਾਡੇ ਉੱਪਰ ਕਿਰਪਾ ਕੀਤੀ, ਇੱਕ ਘਰ ਇੱਕ ਬਿਲਡਿੰਗ ਗੁਰਦੁਆਰਾ ਨਹੀਂ ਹੈ, ਹਰੇਕ ਬਿਲਡਿੰਗ ਹੀ ਗੁਰਦੁਆਰਾ ਬਣ ਜਾਏ। ਉਹ ਕਿੱਦਾਂ ਬਣੇਗੀ? ਜਿਹਦੇ ਵਿੱਚ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੈ? ਗੁਰਬਾਣੀ ਦਾ ਪ੍ਰਕਾਸ਼ ਹੈ। ਸਤਿਗੁਰੂ ਮਾ ਜਦੋਂ ਅਸੀਂ ਅਸੀਂ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਵੀ ਬਾਣੀ ਦਾ ਪ੍ਰਕਾਸ਼ ਕਰਾਂਗੇ, ਉਹ ਕੀ ਬਣ ਜਾਏਗਾ? ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਬਸੁਆ। ਉਹ ਵੀ ਧਰਮਸ਼ਾਲ ਬਣ ਜਾਏਗੀ। ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ, ਕਬੀਰ ਜਹ ਘਰ ਸਾਧ ਨਾ ਸੇਵੀਏ, ਹਰ ਕੀ ਸੇਵਾ ਨਾਹੇ, ਤੇ ਘਰ ਮਰਹੜ ਸਾਰ ਕੇ ਭੂਤ ਵਸੇ ਤਿਨ ਮਾਹੇ। ਉਹ ਘਰ ਘਰ ਨਹੀਂ ਹੈ, ਉਹ ਘਰ ਸ਼ਮਸ਼ਾਨ ਘਾਟ ਹੈ, ਜਿੱਥੇ ਪਰਮਾਤਮਾ ਅਕਾਲ ਪੁਰਖ ਦੀ ਸਿਫਤ ਨਹੀਂ ਹੈ, ਪਰਮਾਤਮਾ ਨੂੰ ਯਾਦ ਨਹੀਂ ਕੀਤਾ ਜਾਂਦਾ। ਕਿਸੇ ਮਹਾਂਪੁਰਸ਼ਾਂ ਨੂੰ ਪੁੱਛਿਆ ਤੇ ਕਿਸੇ ਨੇ, ਆ ਲੋਕ ਜਿਹੜੇ ਆ ਮਕਾਨ ਬਣਾਉਂਦੇ ਆ, ਕੋਈ ਅੱਜ ਸਮਾਂ ਬਹੁਤ ਕਿੰਨਾ ਪੈਸਾ ਲਾਉਂਦੇ ਲੋਕ, ਕੋਈ ਪੰਜਾਹ ਲੱਖ ਲਾ ਰਿਹਾ, ਕੋਈ ਸੱਠ ਲੱਖ ਲਾ ਰਿਹਾ, ਪਰ ਉਹ ਮਕਾਨ ਬਣਾ ਕੇ ਨਾ ਉਹਦੇ ਉੱਪਰ ਜਾਂ ਕਾਲਾ ਜਿਹਾ ਘੜਾ ਲਾ ਦੇਣਗੇ ਜਾਂ ਜੁੱਤੀ ਟੰਗ ਦੇਣਗੇ। ਤੇ ਉਹਨੂੰ ਪੁੱਛਿਆ ਵੀ ਇਹ ਕਿਉਂ ਲਾਉਂਦੇ? ਕਹਿੰਦੇ ਸਾਈਨ ਬੋਰਡ ਹੈ, ਪਤਾ ਲੱਗ ਜਾਂਦਾ ਵੀ ਅੰਦਰ ਵੀ ਇਦਾਂ ਦੇ ਰਹਿੰਦੇ ਆ। ਤੇ ਆਵਾਜ਼ਾਂ ਆਉਂਦੀਆਂ ਨਾ ਲੜਾਈ ਝਗੜੇ ਦੀਆਂ, ਇਹ ਕਾਰਨ ਉਹੀ ਚੀਜ਼ਾਂ ਹਨ। ਤੇ ਗੁਰੂ ਸਾਹਿਬ ਕਹਿੰਦੇ ਹਨ ਭਾਈ ਤੇਰਾ ਘਰ ਜਿਹੜਾ ਹੈ, ਹੁਣ ਇੱਕ ਬਿਲਡਿੰਗ ਹੈ, ਇਸ ਤੋਂ ਵਧੀਆ ਬਿਲਡਿੰਗਾਂ ਵੀ ਹਨ, ਪਰ ਇੱਥੇ ਕਰਤੇ ਦੀ ਕੀਰਤੀ ਹੁੰਦੀ ਹੈ, ਅਸੀਂ ਖਿੱਚੇ ਆਉਂਦੇ ਹਾਂ, ਕਿਉਂਕਿ ਇੱਥੇ ਨਾਮ ਜਪਣ ਵਾਲੀਆਂ ਰੂਹਾਂ ਬੈਠਦੀਆਂ, ਪਰਮਾਤਮਾ ਦੇ ਉਹ ਜੀਵਨ ਵਾਲੇ ਗੁਰਸਿੱਖ ਬੈਠਦੇ, ਪਤਾ ਨਹੀਂ ਕਿੰਨੇ ਚਲ ਗਏ। ਜਿਸ ਆਸਣ ਹਮ ਬੈਠੇ ਕੇਤੇ ਵੈਸ ਗਏ। ਇੱਥੇ ਬੈਠ ਕੇ ਸਾਡਾ ਮਨ ਟਿਕਦਾ ਹੈ। ਕਹਿੰਦਾ ਵੀ ਅੱਜ ਮਨ ਨਹੀਂ ਕਰਦਾ, ਗੁਰਦੁਆਰਾ ਸਾਹਿਬ ਜਾਂਦੇ ਹਾਂ। ਗੁਰਦੁਆਰਾ ਸਾਹਿਬ ਆਉਂਦੇ, ਗੁਰੂ ਸਾਹਿਬ ਜੀ ਦੇ ਕੋਲ ਜਦੋਂ ਬੈਠਦੇ ਹਾਂ ਤੇ ਆਪਣੇ ਆਪ ਮਨ ਟਿਕਦਾ। ਤੇ ਗੁਰੂ ਸਾਹਿਬ ਕਹਿੰਦੇ ਭਾਈ ਇਹ ਸਾਨੂੰ ਹਦਾਇਤ ਦਿੱਤੀ ਹੈ। ਗੁਰਦੁਆਰਾ ਸਾਹਿਬ ਹੈ, ਜੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮਤਿ ਉਲਟ ਕੰਮ ਨਹੀਂ ਹੋ ਸਕਦਾ। ਜਦੋਂ ਵੇਖਿਆ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਨੰਗੇ ਸਿਰ ਨਹੀਂ ਆਉਣਾ, ਗੁਰਦੁਆਰਾ ਸਾਹਿਬ ਨਸ਼ਾ ਕਰਕੇ ਨਹੀਂ ਆ ਸਕਦੇ, ਗੁਰਦੁਆਰਾ ਸਾਹਿਬ ਦੇ ਵਿੱਚ ਗੁਰਮਤਿ ਤੋਂ ਕੋਈ ਉਲਟ ਕੰਮ ਨਹੀਂ ਹੋ ਸਕਦਾ। ਫਿਰ ਇਹ ਵੀ ਤਾਂ ਪਰਮਾਤਮਾ ਦਾ ਘਰ ਹੈ, ਜਿਹੜਾ ਸਾਡਾ ਹਿਰਦਾ ਘਰ ਹੈ, ਇਹਦੇ ਵਿੱਚ ਤਾਂ ਬਾਣੀ ਦਾ ਪ੍ਰਕਾਸ਼ ਹੋਣਾ ਚਾਹੀਦਾ। ਜੇ ਇਹਦੇ ਅੰਦਰ ਬਾਣੀ ਦਾ ਪ੍ਰਕਾਸ਼ ਨਹੀਂ ਹੈ, ਫਿਰ ਗੁਰਦੁਆਰਾ ਥੋੜ੍ਹੇ ਕਿਹਾ ਜਾਏ। ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਹੈ। ਅੱਜ ਜਦੋਂ ਵੈਸੇ ਅਸੀਂ ਗੁਰੂ ਸਾਹਿਬ ਮਹਾਰਾਜ ਦੀ ਬਖਸ਼ੀ ਹੋਈ ਵਰਦੀ ਪਾਉਂਦੇ ਹਾਂ, ਦਸਤਾਰ ਸਜਾਉਂਦੇ ਹਾਂ, ਤੇ ਚੱਲਦਾ ਫਿਰਦਾ ਨਿਸ਼ਾਨ ਸਾਹਿਬ ਹੈ ਸਿੱਖ ਜਿਹੜਾ। ਤੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਕਹਿੰਦੇ ਬਾਣੀ ਦਾ ਪ੍ਰਕਾਸ਼, ਗੁਰਦੁਆਰਾ ਉਹਨੂੰ ਕਹਿੰਦੇ ਆ ਜਿਹਦੇ ਅੰਦਰ ਬਾਣੀ ਦਾ ਪ੍ਰਕਾਸ਼ ਹੋਵੇ, ਨਸ਼ੇ ਨਾ ਕਰਦਾ ਹੋਵੇ, ਭੈੜੇ ਕੰਮ ਨਾ ਕਰਦਾ, ਉੱਥੇ ਵੀ ਉੱਥੇ ਵੀ ਪਤਾ ਪਰਮਾਤਮਾ ਹੀ ਅਕਾਲ ਪੁਰਖ ਹੈ। ਤੇ ਇਹ ਘਰ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਹਨ ਭਾਈ ਉਹ ਘਰ ਜਿੱਥੇ ਪਰਮਾਤਮਾ ਦੀ ਵਡਿਆਈ ਹੁੰਦੀ ਹੈ, ਪਰਮਾਤਮਾ ਦੇ ਗੁਣ ਗਾਏ ਜਾਂਦੇ ਆ। ਕਹਿੰਦੇ ਹਨ ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਕਹਿੰਦੇ ਉਹਨੂੰ ਯਾਦ ਕਰ, ਉਹ ਸੰਗਤ ਕਰ, ਤੇ ਜਦੋਂ ਕਰੇਗਾ ਇਹਦੇ ਵਿੱਚ ਤੇਰੀ ਵਡਿਆਈ। ਇਹਦੇ ਜੇ ਆਪਾਂ ਸੰਗਤ ਕਰ ਰਹੇ ਹਾਂ ਜਾਂ ਬਾਣੀ ਪੜ੍ਹ ਰਹੇ ਹਾਂ, ਇਹ ਮਤਾ ਕਿਤੇ ਸੋਚੀਏ ਕਿ ਅਸੀਂ ਰੱਬ ਦੀ ਉਸਤਤ ਕਰਦੇ ਹਾਂ, ਰੱਬ ਨੂੰ ਕੋਈ ਫਰਕ, ਰੱਬ ਨੂੰ ਕੋਈ ਫਰਕ ਨਹੀਂ ਪੈਣਾ। ਜੇ ਅਸੀਂ ਕਰਾਂਗੇ ਸਾਨੂੰ ਫਰਕ ਪਏਗਾ, ਨਹੀਂ ਕਰਾਂਗੇ ਸਾਨੂੰ ਫਰਕ ਪਏਗਾ। ਗੁਰੂ ਸਾਹਿਬ ਤਾਂ ਇੱਥੋਂ ਤੱਕ ਰੱਖਦੇ, ਜੇ ਸਾਰੀ ਸ੍ਰਿਸ਼ਟੀ ਵੀ ਕਵੇ ਨਾ ਪਰਮਾਤਮਾ ਦੇ ਗੁਣ ਗਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ, ਉਹਨੂੰ ਫਰਕ ਨਹੀਂ ਪੈਂਦਾ। ਫਰਕ ਪੈਣਾ ਸਾਡੇ ਜੀਵਨ ਦੇ ਵਿੱਚ ਜਦੋਂ ਅਸੀਂ ਉਹਦੇ ਗੁਣਾਂ ਨੂੰ ਗਾਇਨ ਕਰਾਂਗੇ। ਸਾਹਿਬ ਕਹਿੰਦੇ ਹਨ ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਛੇ ਘਰ ਛੇ ਗੁਰ ਛੇ ਉਪਦੇਸ਼। ਗੁਰੂ ਸਾਹਿਬ ਕਹਿੰਦੇ ਛੇ ਸ਼ਾਸਤਰ, ਛੇ ਉਹਨਾਂ ਦੇ ਕਰਤਾ ਹਨ, ਸਹੀ ਉਹਨਾਂ ਦੇ ਸਿਧਾਂਤ ਹਨ।
ਪਰ ਨਿਸ਼ਾਨਾ ਕੀ ਹੈ, ਮਿਸ਼ਨ ਕੀ ਹੈ? ਗੁਰ ਗੁਰ ਏਕੋ ਬੇਸ ਅਨੇਕ। ਪਰ ਉਹਨਾਂ ਦਾ ਨਿਸ਼ਾਨਾ ਇੱਕ ਹੈ, ਪਰਮਾਤਮਾ। ਸਾਰਿਆਂ ਦਾ ਸਿਧਾਂਤ ਇੱਕ, ਅਨੇਕਾਂ ਬੇਸ ਹਨ। ਹੁਣ ਰਸਤੇ ਕਿੰਨੇ ਅਲੱਗ-ਅਲੱਗ ਹੈ, ਪਰ ਮੰਜ਼ਿਲ ਤਾਂ ਸਾਰਿਆਂ ਦੀ ਇੱਕ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਰਸਤਾ ਭੁੱਲ ਜਾਓਗੇ ਨਾ, ਰਸਤਾ ਦੁਬਾਰਾ ਮਿਲ ਜਾਏਗਾ, ਦੂਸਰੇ ਰਸਤੇ ਤੇ ਚਲੇ ਜਾਵਾਂਗੇ, ਥੋੜਾ ਫਾਸਲੇ ਦੇ ਨਾਲ ਪਹੁੰਚ ਜਾਵਾਂਗੇ। ਪਰ ਜੇ ਮੰਜ਼ਿਲੇ ਭੁੱਲ ਗਏ, ਮੰਜ਼ਿਲੇ ਭੁੱਲ ਗਏ, ਫਿਰ ਕਿੱਥੇ ਜਾਣਾ ਹੈ? ਸਾਨੂੰ ਪਤਾ ਹੀ ਨਹੀਂ ਜਾਣਾ ਕਿੱਥੇ ਹੈ। ਹਾਂ, ਰਸਤੇ ਬਥੇਰੇ ਹੋ ਸਕਦੇ ਆ, ਇੱਧਰ ਨਹੀਂ ਤਾਂ ਦੂਸਰੇ ਰਸਤੇ, ਤੀਸਰੇ ਰਸਤਾ, ਚੌਥੇ ਰਸਤੇ ਚਲੇ ਜਾਵਾਂਗੇ। ਪਰ ਜੇ ਮੰਜ਼ਿਲ ਭੁੱਲ ਗਏ, ਮੰਜ਼ਿਲ ਜਿਹੜੀ ਆ ਉਹ ਇੱਕੋ ਹੀ ਹੈ, ਸਾਰਿਆਂ ਦੀ ਇੱਕ ਹੈ। ਗੁਰ ਗੁਰ ਏਕੋ ਬੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਸਤਿਗੁਰੂ ਕਿਰਪਾ ਕੀਤੀ, ਦੇਖੋ ਕਿੰਨੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਕਹਿੰਦੇ ਵਿਸਵੇ ਚੱਸਿਆ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ। ਅਸੀਂ ਆਮ ਕਰਕੇ ਇਹਨੂੰ ਮਾਹੋ ਪੜ੍ਹਦੇ ਹਾਂ। ਮਾਹੋ ਪੜ੍ਹੋਗੇ ਤਾਂ ਹੋੜਾ ਲੱਗ ਜਾਏਗਾ, ਉਹਦਾ ਅਰਥ ਵੀ ਨਹੀਂ ਬਣੇਗਾ। ਮਾਹ ਮਤਲਬ ਮਹੀਨਾ। ਵਿਸਾ ਜਿਹੜਾ ਇੱਕ ਅੱਖ, ਜੇ ਅੱਖ ਫੋੜਦੇ ਨਾ ਆਪਾਂ, ਅੱਖ ਝਮਕਦੇ ਆ, ਪੰਦਰਾਂ ਵਾਰੀ ਅੱਖ ਝਮਕਣ ਦਾ ਇੱਕ ਵਿਸਾ, ਪੰਦਰਾਂ ਵਿਸੇ ਇੱਕ ਚੱਸਾ, ਤੇ ਤੀਹ ਚੱਸੇ ਜਿਹੜੇ ਇੱਕ ਪਲ, ਤੇ ਸੱਠ ਪਲ ਜਿਹੜੇ ਇੱਕ ਘੜੀ ਹੈ। ਇੱਕ ਘੜੀ ਜਿਹੜੀ ਆ ਉਹ ਚੌਵੀ ਮਿੰਟ ਦੀ ਹੈ। ਪਹਿਰ ਜਿਹੜਾ ਹੈ ਤਿੰਨ ਘੰਟੇ ਦਾ ਹੈ। ਫਿਰ ਅੱਗੇ ਥਿੱਤ, ਵਾਰ ਤੇ ਮਹੀਨਾ। ਵਿਸੈ, ਚੱਸਿਆ, ਘੜੀਆਂ, ਪਹਿਰਾਂ, ਥਿੱਤੀ, ਵਾਰੀ, ਮਾਹ ਹੋਆ। ਇਹ ਸਾਰੇ ਜੀਵਨ ਦੇ ਵਿੱਚ ਪ੍ਰਮਾਤਮਾ ਨੇ, ਇਹ ਗੁਰੂ ਸਾਹਿਬ ਜੀ ਵਾਰ-ਵਾਰ ਇਹਦਾ ਨਾਮ ਲੈਂਦੇ ਗੁਰਬਾਣੀ ਦੇ ਵਿੱਚ। ਦਿਨ ਰੈਣ ਦੀ ਵੀ ਗੱਲ ਕੀਤੀ ਹੈ, ਬਾਰਾਂ ਮਾਹਾਂ ਦੀ ਵੀ ਗੱਲ ਕੀਤੀ ਹੈ, ਵੀ ਕਿਸੇ ਤਰ੍ਹਾਂ ਮਨੁੱਖ ਜੁੜ ਜਾਏ। ਇਹ ਨਹੀਂ ਕਿ ਸਤਿਗੁਰ ਨੇ ਦਿਨਾਂ ਦੇ ਨਾਲ ਸਾਨੂੰ ਜੋੜਿਆ ਵੀ ਅੱਜ, ਕਿਉਂਕਿ ਅਸੀਂ ਦਿਨਾਂ ਦੇ ਪੁਜਾਰੀ ਬਣ ਗਏ। ਅਸੀਂ ਸਾਨੂੰ ਗੁਰੂ ਸਾਹਿਬ ਜੀ ਦੇ ਆਗਮਨ ਪੁਰਬ, ਗੁਰੂ ਸਾਹਿਬ ਜੀ ਦੇ ਜੋਤੀ ਜੋਤ, ਜਾਂ ਗੁਰੂ ਸਾਹਿਬ ਜੀ ਦੇ ਗੁਰਤਾ ਗੱਦੀ, ਜਾਂ ਗੁਰੂ ਗ੍ਰੰਥ ਸਾਹਿਬ, ਜਾਂ ਗੁਰੂ ਕੇ ਸਿੱਖਾਂ ਦੇ ਉਹਨਾਂ ਸਿੰਘਾਂ ਸ਼ਹੀਦਾਂ ਦੇ ਦਿਨ ਭੁੱਲ ਜਾਂਦੇ ਆ, ਪਰ ਮਾਫ ਕਰਨਾ, ਸਾਨੂੰ ਸੰਗਰਾਂਦ ਨਹੀਂ ਭੁੱਲਦੀ, ਸਾਨੂੰ ਪੂਰਨਮਾਸੀ ਨਹੀਂ ਭੁੱਲਦੀ, ਮੱਸਿਆ ਨਹੀਂ ਭੁੱਲਦੀ, ਔਰ ਗੁਰਦੁਆਰਿਆਂ ਦੇ ਵਿੱਚ ਮਨਾਈ ਜਾਂਦੀ। ਗੁਰੂ ਸਾਹਿਬ ਦੇ ਇੱਥੋਂ ਕਿ ਥਿੱਤੀ ਵਾਰ ਸੇਵੈ ਮੁਗਧ ਗਵਾਰ, ਕਿਉਂਕਿ ਅੱਜ ਸਾਨੂੰ ਉਹ ਦਿਨਾਂ ਦੇ ਪੁਜਾਰੀ ਬਣਾ ਦਿੱਤਾ ਗਿਆ, ਅਸੀਂ ਉਸ ਚੀਜ਼ਾਂ ਦੇ ਪੁਜਾਰੀ ਬਣ ਗਏ। ਪਰ ਗੁਰੂ ਸਾਹਿਬ ਨੇ ਇਹਨਾਂ ਨੂੰ ਇਸ ਕਰਕੇ ਵਰਤਿਆ ਕਿ ਸਾਨੂੰ ਸਮਝਾਇਆ, ਸਾਡੇ ਉੱਪਰ ਕਿਰਪਾ ਕੀਤੀ। ਗੁਰੂ ਸਾਹਿਬ ਕਹਿੰਦੇ ਜਿਵੇਂ ਵਿਸੇ, ਚੱਸੇ, ਘੜੀਆਂ, ਪਹਿਰ, ਥਿੱਤਾਂ, ਬਾਰ, ਮਹੀਨੇ ਆਦਿਕ ਹਨ, ਇਹ ਰੁੱਤਾਂ ਵੀ ਅਲੱਗ ਆ, ਪਰ ਸੂਰਜ ਇੱਕੋ ਹੈ।
ਸੂਰਜ ਇੱਕ ਹੈ। ਤੇ ਜਿੱਦਣ ਅਸੀਂ ਉਹਦੇ ਨਾਲ ਜੁੜਨਾ ਹੈ, ਜਦੋਂ ਸਾਡੇ ਅੰਦਰ ਇੰਨੇ ਵਹਿਮ ਬਣ ਗਏ ਵੀ ਅਸੀਂ ਜਿੱਦਾਂ ਹੁਣ ਸੰਗਰਾਂਦ ਕਹਿੰਦੇ ਆ, ਅਸੀਂ ਜਿੱਦਾਂ ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸ਼ਬਦ ਇੱਕ ਲਾਈਨ ਸੁਣੀ ਵਾਹਿਗੁਰੂ ਵਾਹਿਗੁਰੂ ਕਰਕੇ, ਅਸਾੜ ਤਪੰਦਾ ਤਿਸ ਲੱਗੇ, ਵੀ ਉਹਦਾ ਭਾਵ ਵੀ ਜੋ ਜੋ ਸਤਿਗੁਰ ਨੇ ਉਹਦੇ ਵਿੱਚ ਗੁਰਮਤਿ ਦਿੱਤੀ ਆ, ਅਸੀਂ ਉਹਨੂੰ ਦ੍ਰਿੜ ਕਰਨਾ ਸੀ। ਤੇ ਕਈਆਂ ਦੇ ਬੜੇ ਭੁਲੇਖੇ ਅੱਜ ਵੀ ਹੈ, ਜਾਣ ਕੇ ਪੁੱਛਣਗੇ ਭਾਈ ਸਾਹਿਬ ਜੀ ਕਿਹੜੀ ਸੰਗਰਾਂਦ, ਕਹਿੰਦੇ ਬੰਦੇ ਦੇ ਮੂੰਹ ਤੋਂ ਸੁਣਨਾ ਹੈ। ਅੱਜ ਸੰਗਰਾਂਦ ਵਾਲੇ ਦਿਨ ਦਵਾਈ ਨਹੀਂ ਲੈਣੀ, ਸੰਗਰਾਂਦ ਵਾਲੇ ਦਿਨ ਆਹ ਨੇ, ਬੜੇ ਕਿੰਨੇ ਵਹਿਮ ਸਾਡੇ। ਤੇ ਗੁਰੂ ਸਾਹਿਬ ਨੇ ਉਹ ਵਹਿਮ ਕੱਢੇ। ਜਦੋਂ ਆਖਰੀ ਪੰਕਤੀਆਂ ਪੜ੍ਹੋਗੇ ਨਾ ਗੁਰੂ ਸਾਹਿਬ ਜੀ ਦੀਆਂ ਬਾਰਾਂ ਮਾਹ ਦੀਆਂ, ਕਹਿੰਦੇ ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਕਿਤੇ ਗੁਰੂ ਸਾਹਿਬ ਨੇ ਸਾਨੂੰ ਦਿਨਾਂ ਦਾ ਪੁਜਾਰੀ ਬਣਾਇਆ। ਤੇ ਗੁਰੂ ਸਾਹਿਬ ਕਹਿੰਦੇ ਰੋਜ਼ ਸੰਗਤ ਕਰ, ਰੋਜ਼ ਕਰ, ਸਵਾਸ ਸਵਾਸ ਕਰ। ਹੁਣ ਸਾਡੇ ਇੱਕ ਇੱਕ ਲਾਣੇ ਨੇ ਕਹਿ ਦਿੱਤਾ ਕਿ ਢਾਈ ਘੰਟੇ ਸਿਮਰਨ ਕਰਨਾ, ਚੌਵੀ ਘੰਟਿਆਂ ਦਾ ਦਸਵੰਧ ਹੈ। ਪਰ ਗੁਰਮਤਿ ਕੀ ਕਹਿ ਰਹੀ ਹੈ? ਸਤਿਗੁਰੂ ਕਹਿ ਰਹੇ ਆ, ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਤੇਰੇ ਅੰਦਰ ਜਿੱਦੇ ਸਵਾਸ ਚੱਲ ਰਹੇ ਨਾ, ਮਤਲਬ ਵੀ ਢਾਈ ਘੰਟੇ ਕਰਨਾ, ਬਾਕੀ ਸਮਾਂ ਨਹੀਂ ਕਰਨਾ। ਤੇ ਹਾਲਤ ਇਦਾਂ ਦੇ ਜੀਵਨ ਦੇ ਵਿੱਚ ਬਣਾ ਦਿੱਤੇ, ਗਿਣਤੀਆਂ ਵਿੱਚ ਲੱਗ ਗਏ ਅਸੀਂ। ਵਿਚਾਰਧਾਰਾ ਤੋਂ ਜਿਹੜੀ ਸਤਿਗੁਰੂ ਜੀ ਨੇ ਐਡੀ ਵੱਡੀ ਮਿਹਨਤ ਕੀਤੀ ਹੈ, ਅਸੀਂ ਉਹ ਤੋਂ ਦੂਰ ਚਲੇ ਗਏ। ਮੈਂ ਅੱਗੇ ਵੀ ਬੇਨਤੀ ਕੀਤੀ ਹੈ ਕਿ ਕਿਸੇ ਬਾਪ ਨੇ ਕਮਾਈ ਕੀਤੀ ਆ, ਦਾਦੇ ਨੇ ਪੜਦਾਦੇ ਨੇ ਕੀਤੀ ਆ, ਬੱਚੇ ਖਰਾਬ ਕਰ ਦਿੰਦੇ ਆ। ਆਪਾਂ ਕਹਿੰਦੇ ਕਿ ਉਹਦੇ ਦਾਦੇ ਨੇ ਇੰਨਾ ਕਮਾਇਆ ਸੀ, ਪਿਓ ਨੇ ਇੰਨਾ ਕਮਾਇਆ ਸੀ, ਔਲਾਦ ਗਲਤ ਨਿਕਲੀ, ਸਾਰਾ ਖਰਾਬ ਕਰ ਗਈ। ਕਿਸੇ ਦੀ ਪੰਜ ਸਾਲ ਦੀ, ਦਸ ਸਾਲ ਦੀ ਕਮਾਈ ਹੋਏਗੀ, ਪੰਦਰਾਂ ਸਾਲ ਦੀ, ਇਹ ਦੋ ਸੌ ਉਨਤਾਲੀ ਸਾਲ ਦੀ ਕਮਾਈ ਹੈ। ਕਿੰਨੀ ਮਿਹਨਤ ਕੀਤੀ ਆ ਗੁਰੂ ਸਾਹਿਬ ਮਹਾਰਾਜ ਨੇ। ਅਸੀਂ ਸਿਰਫ ਇਸ ਨੂੰ ਮੱਥਾ ਟੇਕਣ ਤੱਕ ਸੀਮਤ ਰੱਖ ਲਿਆ ਤੇ ਕਈਆਂ ਨੇ ਗਿਣਤੀਆਂ ਦੇ ਵਿੱਚ ਲਾ ਦਿੱਤਾ ਵੀ ਤੁਸੀਂ ਵਿਚਾਰ ਦੇ ਵਿੱਚ ਆਈਓ ਨਾ। ਜੇ ਤੁਸੀਂ ਵਿਚਾਰ ਕਰ ਲਈ ਤਾਂ ਸਾਡੀਆਂ ਤਾਂ ਦੁਕਾਨਾਂ ਬੰਦ ਹੋ ਜਾਣਗੀਆਂ। ਸਤਿਗੁਰੂ ਨੇ ਤਾਂ ਕਹਿੰਦੇ ਸਤਿਗੁਰੂ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੇ ਤੱਕ ਵਿਚਾਰ ਦੇ ਨਾਲ ਨਹੀਂ ਜੁੜੋਗੇ, ਖੁਦ ਬਾਣੀ ਪੜ੍ਹਨ ਦੇ, ਮੈਂ ਹਮੇਸ਼ਾ ਬੇਨਤੀ ਕਰਦਾ ਸਾਨੂੰ ਜਪਜੀ ਸਾਹਿਬ ਅਸੀਂ ਰੋਜ਼ ਪੜ੍ਹੀਏ, ਨਿਤਨੇਮ ਹੈ ਸਾਡਾ ਜ਼ਰੂਰ ਕਰਨਾ ਹੈ, ਪਰ ਇੱਕ ਪੌੜੀ ਵੀ ਰੋਜ਼ ਪੜ੍ਹੀਏ, ਅਰਥਾਂ ਸਮੇਤ ਪੜ੍ਹੀਏ, ਸਾਨੂੰ ਪਤਾ ਲੱਗਿਆ ਅਸੀਂ ਕਿੱਥੇ ਹਾਂ, ਕਿ ਕੀ ਉਹਦਾ ਉਚਾਰਨ ਹੈ, ਕਿੱਦਾਂ ਉਸ ਅਸੀਂ ਉਹਨੂੰ ਪੜ੍ਹਨਾ ਹੈ ਤੇ ਉਹਦਾ ਅਰਥ ਕੀ, ਆਪਣੇ ਆਪ ਸਾਨੂੰ ਵੀ ਸਮਝ ਲੱਗੇ। ਅੱਜ ਤਾਂ ਬਹੁਤ ਨਜ਼ਦੀਕੀਆਂ ਬਣ ਗਈਆਂ, ਮੋਬਾਈਲ ਦੇ ਵਿੱਚ ਸਾਨੂੰ ਸਭ ਕੁਝ ਮਿਲ ਜਾਂਦਾ। ਤੇ ਜਿੰਨੇ ਤੱਕ ਵਿਚਾਰ ਨਹੀਂ ਕਰਾਂਗੇ, ਗੁਰੂ ਸਾਹਿਬ ਤਾਂ ਬੜਾ ਸੋਹਣੇ ਤਰੀਕੇ ਨਾਲ ਸਮਝਾਉਂਦੇ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੇ ਭਾਵੇਂ ਸੌ ਗੇੜਾ ਆਵੋ ਜਾ। ਅਸੀਂ ਭਾਵੇਂ ਸੌ ਗੇੜੇ ਮਾਰ ਕੇ ਚਲੇ ਗਏ, ਪ੍ਰਾਪਤੀ ਨਹੀਂ ਹੈ ਜਿੰਨੇ ਤੱਕਰ ਇਸ ਖਜ਼ਾਨੇ ਨੂੰ। ਮੈਂ ਜੋ ਬੇਨਤੀ ਕਰ ਰਿਹਾ ਕਿ ਜੇ ਕਿਸੇ ਪਿਓ ਦਾਦੇ ਦੀ ਕਮਾਈ ਨੂੰ ਬੱਚੇ ਖਰਾਬ ਕਰ ਦਿੰਦੇ, ਲਾਹਨਤਾਂ ਪਾਉਂਦਾ, ਸਮਾਜ ਵੀ ਲਾਹਨਤਾਂ ਪਾਉਂਦਾ, ਰਿਸ਼ਤੇਦਾਰ ਵੀ ਲਾਹਨਤਾਂ ਪਾਉਂਦੇ ਆ। ਤੇ ਇਹ ਤਾਂ ਗੁਰੂ ਸਾਹਿਬ ਜੀ ਦੀ ਕਮਾਈ ਸੀ ਦੋ ਸੌ ਉਨਤਾਲੀ ਸਾਲ। ਅੱਜ ਅਸੀਂ ਚਾਹੁੰਦੇ ਹਾਂ ਔਰ ਸਾਨੂੰ ਚਾਹਣਾ ਵੀ ਚਾਹੀਦਾ, ਸਾਨੂੰ ਕਰਨਾ ਵੀ ਹੈ। ਹਾਲੇ ਬੱਚਾ ਪੈਦਾ ਹੁੰਦਾ, ਅਸੀਂ ਇਹਨੂੰ ਸ਼ਹਿਰ ਦੇ ਵੱਡੇ ਸਕੂਲ ਦੇ ਵਿੱਚ ਪਾਵਾਂਗੇ। ਆਪਣੀ ਹੈਸੀਅਤ ਤੋਂ ਵੱਧ ਅਸੀਂ ਕਰਦੇ ਹਾਂ। ਇਹਨੂੰ ਵਧੀਆ ਕੱਪੜੇ ਪਾ ਕੇ ਵੀ ਉਹ ਇਹਦੇ ਕੱਪੜੇ ਇਹਦੇ ਕੱਪੜਿਆਂ ਵਰਗੇ ਦੂਸਰੇ ਬੱਚਿਆਂ ਦੇ ਕੱਪੜੇ ਹੀ ਨਾ ਹੋਣ। ਅਸੀਂ ਇਹਨਾਂ ਨੂੰ ਇੱਦਾਂ ਦਾ ਖਾਣਾ ਖਿਲਾਈਏ, ਇੱਦਾਂ ਦਾ ਟਿਫਨ ਦਈਏ ਕਿ ਦੂਸਰੇ ਬੱਚਿਆਂ ਕੋਲ। ਇਹ ਸੋਚ ਚੰਗੀ ਹੈ, ਪਰ ਇਹ ਵੀ ਤਾਂ ਸਾਡਾ ਫਰਜ਼ ਹੈ ਨਾ ਕਿ ਅਸੀਂ ਬੱਚਿਆਂ ਨੂੰ ਗੁਰਮੁਖੀ ਅੱਖਰ ਪੜ੍ਹਾਉਣੇ ਆ, ਗੁਰਬਾਣੀ ਸਿਖਾਉਣੀ, ਇਹ ਵੀ ਤਾਂ ਸਾਡਾ ਫਰਜ਼ ਸੀ। ਅਸੀਂ ਇੱਥੇ ਤੱਕ ਸੋਚ ਲਿਆ ਵੀ ਇਹਨੂੰ ਹੁਣ ਦੁਕਾਨ 'ਤੇ ਬੈਠਣ ਲੱਗ ਗਿਆ ਵੀ ਬਹੁਤ ਕੰਮ ਵਧੀਆ ਕਰਦਾ, ਪਰ ਇੱਧਰੋਂ ਜ਼ੀਰੋ ਹੋ ਗਿਆ, ਗੁਰਮਤਿ ਦੇ ਵੱਲੋਂ ਜ਼ੀਰੋ ਹੋ ਗਿਆ, ਸਤਿਗੁਰੂ ਵੱਲੋਂ ਖਾਲੀ ਹੋ ਗਿਆ। ਉਧਰ ਤਿਜੋਰੀਆਂ ਤਾਂ ਭਰ ਲੋਗੇ, ਪਰ ਨਾਮ ਧਨ ਜਿਹੜਾ ਹੈ ਉਹ ਸਤਿਗੁਰੂ ਮਹਾਰਾਜ ਦੀ ਜਿਹੜੀ ਬਖਸ਼ਿਸ਼ ਹੈ ਉਹ ਤੋਂ ਸੱਖਣੇ ਹੋ ਜਾਵਾਂਗੇ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੌਲੀ ਹੌਲੀ ਆਪਾਂ ਦੇਖ ਹੀ ਰਹੇ ਹਾਂ ਹਾਲਤ ਕੀ ਸਾਡੀ ਜੀਵਨ ਦੇ ਵਿੱਚ ਹੋ ਰਿਹਾ। ਐਸੇ ਵੀ ਪਰਿਵਾਰ ਤੁਸੀਂ ਦੇਖੇ ਆ ਵੀ ਦਾਅਵਾ ਨਹੀਂ ਹੈ, ਇਹ ਤਾਂ ਰੋਜ਼ ਅਸੀਂ ਮੰਗਦੇ ਹਾਂ ਸਿੱਖੀ ਵੀ ਮੈਂ ਸਿੱਖ ਹਾਂ, ਇਹ ਦਾਅਵਾ ਨਹੀਂ ਹੈ, ਰੋਜ਼ ਅਸੀਂ ਮੰਗ ਰਹੇ ਹਾਂ। ਹਾਲੇ ਤਾਂ ਸਿੱਖੀ ਦਾਨ ਬਹੁਤ, ਸਿੱਖੀ ਬਹੁਤ ਮਹਿੰਗੀ ਚੀਜ਼ ਹੈ ਔਰ ਬਹੁਤ ਦੂਰ ਦੀ ਗੱਲ ਹੈ। ਐਸੇ ਪਰਿਵਾਰ ਵੀ ਤੁਸੀਂ ਦੇਖੇ ਆ ਜਿਨ੍ਹਾਂ ਦੇ ਦਾਦੇ ਪੜਦਾਦੇ ਅੰਮ੍ਰਿਤਧਾਰੀ ਸਨ, ਆਉਣ ਵਾਲੀਆਂ ਔਲਾਦਾਂ ਨੇ ਕੇਸ ਕਤਲ ਕਰਾ ਦਿੱਤੇ, ਅੱਗੇ ਅੱਗੇ ਫਿਰ ਸਾਰਾ ਬੇੜਾ ਗਰਕ ਹੋ ਗਿਆ। ਤੇ ਐਸੇ ਪਰਿਵਾਰ ਵੀ ਤੁਸੀਂ ਦੇਖੇ ਆ ਜਿਹੜੇ ਪਰਿਵਾਰਾਂ ਦੇ ਵਿੱਚ ਸਿੱਖੀ ਦਾ ਨਾਮ ਨਿਸ਼ਾਨ ਨਹੀਂ ਸੀ, ਗੁਰੂ ਮਹਾਰਾਜ ਦੀ ਕਿਰਪਾ ਹੋਈ, ਆਉਣ ਵਾਲੀਆਂ ਔਲਾਦਾਂ ਨੇ ਕੇਸ ਰੱਖੇ, ਅੰਮ੍ਰਿਤ ਛਕਿਆ, ਗੁਰੂ ਸਾਹਿਬ ਮਹਾਰਾਜ ਦੀ ਗੁਰਮਤਿ ਦੇ ਨਾਲ ਜੁੜ ਕੇ ਸਤਿਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ। ਇਹ ਤਾਂ ਦਾਨ ਦੇ ਵਿੱਚ ਦਾਅਵਾ ਨਹੀਂ ਹੈ, ਇਹ ਤਾਂ ਰੋਜ਼ ਅਸੀਂ ਮੰਗਦੇ। ਸਾਹਿਬ ਜੀ ਇਸੇ ਕਰਕੇ ਕਹਿੰਦੇ ਆ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬੋ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਤੇ ਅਸੀਂ ਜਿਹੜੇ ਸਤਿਗੁਰੂ ਮਹਾਰਾਜ ਨੇ ਜਿਹੜੇ ਵਹਿਮਾਂ ਦੇ ਵਿੱਚੋਂ, ਭਰਮਾਂ ਦੇ ਵਿੱਚੋਂ ਕੱਢਿਆ, ਜੋ ਅਸੀਂ ਸਤਿਗੁਰੂ ਮਹਾਰਾਜ ਦੀ ਸਿੱਖਿਆ ਨੂੰ ਪ੍ਰਾਪਤ ਕਰਨਾ ਸੀ, ਤੇ ਉਹ ਉੱਥੋਂ ਅਸੀਂ ਸੱਖਣੇ ਰਹਿ ਗਏ। ਆਹ ਕਹਾਣੀ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਕਹਿੰਦੇ ਇੱਕ ਬਾਦਸ਼ਾਹ ਸੀ ਤੇ ਜੰਗਲ ਵਿੱਚ ਚਲਾ ਗਿਆ, ਗਰਮੀ ਦਾ ਸਮਾਂ ਸੀ, ਰਸਤਾ ਭਟਕ ਗਿਆ, ਬੜੀ ਪਿਆਸ ਲੱਗੀ ਹੈ। ਇੱਕ ਉੱਥੇ ਕੰਮ ਕਰ ਰਿਹਾ ਸੀ ਬੰਦਾ, ਉਹਨੂੰ ਦੇਖਿਆ, ਉਹਨੂੰ ਜਾਨ ਵਿੱਚ ਜਾਨ ਪਈ। ਬਾਦਸ਼ਾਹ ਨੇ ਆਖਿਆ ਕਿ ਮੈਨੂੰ ਪਾਣੀ ਦਾ ਘੁੱਟ ਮਿਲੇਗਾ? ਕਹਿਣ ਲੱਗਾ ਮਿਲੇਗਾ। ਪਾਣੀ ਪਿਲਾਇਆ।
ਰਸਤਾ ਵੀ ਦੱਸਿਆ, ਬੜਾ ਖੁਸ਼ ਹੋਇਆ। ਤੇ ਬਾਦਸ਼ਾਹ ਜਾਣ ਲੱਗਾ ਨਾ, ਕਾਗਜ਼ ਦੇ ਉੱਪਰ ਕੁਛ ਲਿਖ ਕੇ ਚਲਾ ਗਿਆ, ਉਹਨੂੰ ਪੜ੍ਹਨਾ ਨਹੀਂ ਆਉਂਦਾ ਸੀ। ਉਹ ਕਾਗਜ਼ ਉਹ ਬਜ਼ੁਰਗ ਘਰ ਲੈ ਆਇਆ। ਉਹਦੇ ਦੋ ਪੁੱਤਰ ਸਨ, ਦੋ ਪੁੱਤਰ ਸਨ। ਮਰਨ ਲੱਗਾ, ਉਹ ਕਾਗਜ਼ ਜਿਹੜਾ ਸੀ ਨਾ ਆਪਣੇ ਬੱਚਿਆਂ ਨੂੰ ਦੇ ਗਿਆ, ਬੇਟਾ ਇਹ ਬੜਾ ਕੀਮਤੀ ਕਾਗਜ਼, ਪੜ੍ਹਨਾ ਉਹਨਾਂ ਨੂੰ ਵੀ ਨਹੀਂ ਆਉਂਦਾ ਸੀ, ਬੜਾ ਕੀਮਤੀ ਕਾਗਜ਼ ਹੈ, ਇਹਨੂੰ ਸੰਭਾਲ ਕੇ ਰੱਖਣਾ ਹੈ, ਇਹ ਕਿਸੇ ਬਾਦਸ਼ਾਹ ਨੇ ਦਿੱਤਾ ਸੀ। ਉਹਨਾਂ ਨੇ ਫਿਰ ਹੋਰ ਥੋੜ੍ਹੇ ਅੱਗੇ ਚਲੇ ਗਏ। ਉਹਨਾਂ ਨੇ ਫਿਰ ਇੱਕ ਚੌਂਕੀ ਲਿਆਂਦੀ, ਚੌਂਕੀ ਦੇ ਉੱਪਰ ਕੱਪੜਾ ਪਾਇਆ, ਕੱਪੜੇ ਦੇ ਉੱਪਰ ਕਾਗਜ਼ ਰੱਖਿਆ, ਉਹਦੇ ਉੱਪਰ ਇੱਕ ਹੋਰ ਕੱਪੜਾ ਪਾ ਦਿੱਤਾ। ਉਹਨੂੰ ਮੱਥਾ ਟੇਕਣ, ਅਗਰਬੱਤੀਆਂ ਲਾ ਕੇ, ਦੀਵੇ ਜਗਾ ਕੇ ਮੱਥਾ ਟੇਕਦੇ ਆ। ਇੱਕ ਦਿਨ ਕੋਈ ਆ ਗਿਆ ਉਹਨਾਂ ਦੇ ਕੋਈ ਪੜ੍ਹਿਆ ਲਿਖਿਆ ਮਹਾਂਪੁਰਸ਼ ਜਾ ਰਹੇ ਸੀ। ਉਹ ਕਿ ਕਿਹਨੂੰ ਮੱਥਾ ਟੇਕਦੇ ਭਾਈ, ਕੀ ਚੀਜ਼ ਹੈ? ਉਹ ਕਹਿੰਦਾ ਕਿ ਸਾਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਸਾਡੇ ਪਿਤਾ ਜੀ ਨੂੰ ਕੋਈ ਦੇ ਗਿਆ ਸੀ। ਉਹ ਕਹਿੰਦਾ ਦਿਖਾਓ ਤਾਂ ਸਹੀ। ਜਦੋਂ ਉਹਨੇ ਦੇਖਿਆ, ਉਹਦੇ ਵਿੱਚ ਲਿਖਿਆ ਸੀ ਵੀ ਤੈਨੂੰ ਇੰਨੇ ਪਿੰਡਾਂ ਦੀ ਜਗੀਰ ਦੇ ਰਿਹਾ, ਲਿਖ ਕੇ ਦੇ ਗਿਆ ਬਾਦਸ਼ਾਹ। ਉਹ ਕਹਿਣ ਲੱਗਾ ਤੁਸੀਂ ਤਾਂ ਬੜੇ ਬੇਵਕੂਫ ਹੋ, ਤੁਹਾਨੂੰ ਤੁਸੀਂ ਤਾਂ ਬਹੁਤ ਅਮੀਰ ਹੋ, ਇੰਨੇ ਪਿੰਡਾਂ ਦੀ ਜਗੀਰ ਬਾਦਸ਼ਾਹ ਲਿਖ ਕੇ ਚਲਾ। ਇਹ ਕਹਾਣੀ ਭਾਵੇਂ ਝੂਠੀ ਹੋ ਸਕਦੀ ਹੈ, ਪਰ ਇਹ ਕਹਾਣੀ ਅੱਜ ਦੇ ਸਿੱਖ ਦੀ ਹੈ। ਅਸੀਂ ਜੇ ਪੂਜੇ ਪੂਜ ਰਹੇ ਹਾਂ ਗੁਰੂ ਸਾਹਿਬ ਜੀ ਮਹਾਰਾਜ ਨੂੰ, ਮੱਥਾ ਟੇਕਿਆ, ਪਰਕਰਮਾ ਕੀਤੀ, ਸਾਡੇ ਕੋਲ ਤਾਂ ਟਾਈਮ ਕੋਈ ਨਹੀਂ ਨਾ, ਜਿੱਦਣ ਸਾਡੇ ਕੋਲ ਟਾਈਮ ਉਦਣ ਹੀ ਗੁਰਦੁਆਰੇ ਆਉਣਾ। ਸਾਡੇ ਕੋਲ ਪਹਿਲੀ ਗੱਲ ਤਾਂ ਟਾਈਮ ਹੀ ਕੋਈ ਨਹੀਂ ਹੈ। ਫਿਰ ਅਸੀਂ ਬੱਚਿਆਂ ਨੂੰ ਲਿਆਉਣਾ ਛੱਡ ਦਿੱਤਾ, ਕਿਉਂਕਿ ਫਿਰ ਸਾਡੀ ਸੋਚ ਅਲੱਗ ਹੈ। ਤੇ ਜਿੱਦਣ ਇਹ ਖਜ਼ਾਨਾ ਜੇ ਉਹ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤੇ ਤਾਂ ਮੇਰੇ ਮਨ ਭਇਆ ਨਿਦਾਨ। ਇਹ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਗੁਰੂ ਸਾਹਿਬ ਕਹਿੰਦੇ ਇਹ ਪਰਮਾਤਮਾ ਜੋ ਇਹ ਸ਼ਬਦ ਦੀ ਰਹਾਉ ਦੀ ਪੰਕਤੀ ਹੈ ਨਾ, ਜੇ ਸੰਗਤ ਕਰੋਗੇ ਤੇ ਕਰਦਿਆਂ ਕਰਦਿਆਂ ਇੱਕ ਦਿਨ ਜ਼ਰੂਰ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੁੰਦੀ ਹੈ। ਸੁੱਖ ਸੌਖੀਆਂ ਜਿਹੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਜੇ ਆਪਾਂ ਸੰਗਤ ਕਰਨ ਲੱਗ ਜਾਂਦੇ, ਸਾਡੇ ਗੁਰਦੁਆਰਾ ਸਾਹਿਬ ਆਉਣ ਲੱਗ ਜਾਂਦੇ ਆਪਾਂ, ਸਾਡੀ ਬੋਲੀ ਬਦਲ ਜਾਂਦੀ ਹੈ। ਆਪਾਂ ਘਰ ਕਹਿੰਦੇ ਚੱਪਲਾਂ, ਇੱਥੇ ਕਹਿੰਦੇ ਜੋੜੇ, ਘਰ ਕਹਿੰਦੇ ਰੋਟੀ ਖਾਣ ਲੱਗੇ, ਇੱਥੇ ਲੰਗਰ। ਜੇ ਸਾਡੀ ਬੋਲੀ ਬਦਲ ਸਕਦੀ ਹੈ ਤੇ ਗੁਰੂ ਤਾਂ ਬਹੁਤ ਸਮਰੱਥ ਹੈ, ਸਾਡਾ ਜੀਵਨ ਬਦਲ ਲੈਂਦਾ। ਕੀ ਕਰਦਾ? ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋ ਨਾ ਸੂਝੀ ਜੇ ਤਿਸ ਗੁਣ ਕੋ ਕਰੇ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹਨਾਂ ਤਰੀਕਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ, ਵਹਿਮਾਂ ਦੇ ਵਿੱਚ ਨਹੀਂ ਪਾਉਣਾ, ਤੁਸੀਂ ਉਹ ਪ੍ਰਮਾਤਮਾ ਨੂੰ ਯਾਦ ਕਰਨਾ ਹੈ, ਉਹ ਸਭ ਕੁਝ ਪੈਦਾ ਕਰਨ ਵਾਲਾ ਹੀ ਉਹੀ ਹੈ। ਵਿਸੈ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ, ਸੂਰਜ ਏਕੋ ਰੁੱਤ ਅਨੇਕ। ਸਾਲ ਦੇ ਵਿੱਚ ਛੇ ਰੁੱਤਾਂ ਹਨ, ਸੂਰਜ ਤਾਂ ਇੱਕ ਹੈ, ਰੱਬ ਇੱਕੋ ਹੀ ਹੈ ਤੇ ਕਿੰਨਾ ਕੁਝ ਬਣਾਇਆ ਪਰਮਾਤਮਾ ਨੇ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਉਹ ਬਿਆਨ ਕਰਨ ਤੋਂ ਪਰੇ ਆ ਪਰਮਾਤਮਾ ਜਿਹੜਾ ਤੇਰਾ ਅੰਤ ਨਾ ਪਾਰਾਵਰਿਆ। ਸੂਰਜ ਇੱਕੋ ਰੁੱਤ ਅਨੇਕ, ਨਾਨਕ, ਇੱਥੇ ਰੁਕਣਾ ਹੈ, ਨਾਨਕ ਕਰਤੇ ਕੇ ਕੇਤੇ ਵੇਸ। ਕਿੱਡਾ ਵੱਡਾ ਪਰਮਾਤਮਾ, ਕਿੰਨਾ ਕਿੰਨਾ ਸੋਹਣਾ ਸਰੂਪ ਪਰਮਾਤਮਾ ਨੇ ਬਣਾਇਆ, ਬਹੁਤ ਕੁਝ ਬਣਾਇਆ। ਅਸੀਂ ਐਵੇਂ ਹੰਕਾਰ ਕਰਦੇ, ਮੈਂ ਕਰਦਾ, ਮੈਂ ਕੀਤਾ। ਚਲੋ ਅਸੀਂ ਜੀਂਦੇ ਤੁਰਦੇ ਫਿਰਦੇ, ਜਦੋਂ ਜਾਗਦੇ ਹੁੰਦੇ ਉਦੋਂ ਤਾਂ ਸਾਹ ਲੈ ਹੀ ਰਹੇ ਆ ਨਾ, ਤੇ ਅਸੀਂ ਸੌਂ ਜਾਂਦੇ ਆ, ਸਾਡੇ ਉਹ ਹਾਰਟ ਬੀਟ ਜਿਹੜੀ ਚੱਲਦੀ ਰਹਿੰਦੀ ਨਾ, ਉਹ ਕੌਣ ਚਲਾ ਰਿਹਾ? ਸਾਨੂੰ ਤਾਂ ਪਤਾ ਨਹੀਂ ਹੁੰਦਾ ਕਿ ਅਸੀਂ ਸੁੱਤੇ ਕਿੱਥੇ। ਕੌਣ ਕਰ ਰਿਹਾ ਹੈ? ਪਰਮਾਤਮਾ ਹੀ ਹੈ, ਅਕਾਲ ਪੁਰਖ ਹੈ, ਉਹ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਸਭ ਕੁਝ ਉਹੀ ਹੈ, ਉਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਉਹੀ ਕਰਨ ਦਾ ਕਿੰਨੀ ਕੁ ਸਮਰੱਥਾ ਸਾਡੇ ਵਿੱਚ, ਅਸੀਂ ਕਿੰਨਾ ਕੁ ਕਰ ਸਕਦੇ ਹਾਂ? ਕਿਸੇ ਨੂੰ ਪੁੱਛਿਆ ਨਾ ਮਹਾਂਪੁਰਸ਼ ਨੂੰ, ਕਹਿਣ ਲੱਗੇ ਵੀ ਸਾਡੇ ਹੱਥ ਵਿੱਚ ਵੀ ਕੁਝ ਹੈ ਜਾਂ ਸਾਰਾ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ? ਕਹਿਣ ਲੱਗੇ ਹਾਂ, ਬੰਦੇ ਦੇ ਹੱਥ ਵਿੱਚ ਵੀ ਹੈ। ਕਹਿੰਦੇ ਕੀ ਹੈ? ਕਹਿੰਦੇ ਇੱਕ ਪੈਰ ਖੜਾ ਕਰ। ਉਹਨੇ ਸੱਜਾ ਪੈਰ ਖੜਾ ਕਰ ਲਿਆ। ਕਹਿੰਦੇ ਖੱਬਾ ਖੜਾ ਕਰ। ਕਹਿਣ ਲੱਗਾ ਸੱਜਾ ਰੱਖਣਾ ਪੈਣਾ। ਇਹ ਤਾਂ ਹੁਣ ਸਾਡੀ ਸੋਚ ਹੈ ਨਾ ਵੀ ਸੱਜਾ ਪਹਿਲੋਂ ਖੜਾ ਕਰੀਏ, ਖੱਬਾ ਪੈਰ ਖੜਾ ਕਰੀਏ, ਹੱਥ ਪਹਿਲਾਂ ਖੱਬਾ ਅੱਗੇ ਕਰੀਏ, ਸੱਜਾ ਕਰੀਏ। ਇੰਨੀ ਕੁ ਸੋਚ ਹੈ ਸਾਡੀ। ਬਾਕੀ ਉਹ ਪਰਮਾਤਮਾ ਅਕਾਲ ਪੁਰਖ ਹੈ, ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈ। ਜੇ ਮੈਂ ਬੋਲ ਰਿਹਾ, ਤੁਸੀਂ ਸੁਣ ਰਹੇ ਹੋ, ਜੇ ਬੋਲਣ ਦੀ ਤਾਕਤ ਨਹੀਂ ਦਿੰਦਾ ਤੇ ਆਪਾਂ ਕੀ ਬੋਲ ਸਕਦੇ ਹਾਂ? ਜੇ ਸੁਣਨ ਦੀ ਤਾਕਤ ਨਾ, ਜੇ ਪੁੱਛੋ ਨਾ ਜਿਹੜੇ ਬੋਲੇ ਆ, ਜਿਹਨਾਂ ਨੂੰ ਸੁਣਦਾ ਹੀ ਨਹੀਂ ਹੈ, ਜੇ ਬੋਲਣ ਦੀ ਤਾਕਤ ਨਾ ਦਿੰਦਾ ਕੀ ਬੋਲਦੇ, ਨਾ ਕੀ ਸੁਣਦੇ? ਜੇ ਜਿਹੜਾ ਗੂੰਗਾ ਹੋਵੇ ਬੰਦਾ ਕੀ ਬੋਲ ਸਕਦਾ? ਉਹ ਤਾਕਤ ਬੋਲਣ ਦੀ ਵੀ ਦੇ ਰਿਹਾ ਤੇ ਸੁਣਨ ਦੀ ਵੀ ਤਾਕਤ ਉਹ ਦੇ ਰਿਹਾ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ, ਨਾਨਕ ਕਰਤੇ ਕੇ ਕੀਤੇ ਵੇਸ। ਉਹ ਸਾਰਾ ਸਰੂਪ ਇਹ ਪਰਮਾਤਮਾ ਜਿਹੜਾ ਸੰਸਾਰ ਹੈ, ਇਹ ਸਾਰਾ ਸਰੂਪ ਅਕਾਲ ਪੁਰਖ ਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ। ਇਹ ਸੋਹਿਲਾ ਸਾਹਿਬ ਦੀ ਬਾਣੀ ਦਾ ਦੂਸਰਾ ਸ਼ਬਦ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।